ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪਾਵਰ ਆਫ ਸੋਸ਼ਲ ਯੂਨਿਟੀ ਨੇ 1815 ਗਜ਼ ਜ਼ਮੀਨ ਦੇ ਟੁਕੜੇ ਦੀ 13 ਮਾਰਚ ਨੂੰ ਜਿਹੜੀ ਹੈ ਉਹ ਰਜਿਸਟਰੀ ਕਰਵਾ ਲਈ ਹੈ ਔਰ ਉਸ ਤੋਂ ਪਹਿਲਾਂ ਜਾਂ ਉਸ ਤੋਂ ਬਾਅਦ ਮਨੁੱਖਤਾ ਨੂੰ ਪਿਆਰ ਕਰਨ ਵਾਲੀਆਂ ਜਿਹੜੀਆਂ ਰੂਹਾਂ ਨੇ, ਉਹ ਭਾਵੇਂ ਕਿੱਥੇ ਵੀ ਕਿਉਂ ਨਾ ਹੋਣ, ਉਹ ਕਿਸੇ ਨਾ ਕਿਸੇ ਤਰ੍ਹਾਂ ਆਪਣੇ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਕੁਛ ਨਾ ਕੁਛ ਯੋਗਦਾਨ ਜ਼ਰੂਰ ਪਾਉਂਦੀਆਂ ਨੇ। USA ਬੈਠੇ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਸਤਪਾਲ ਸੁਰੀਲਾ ਜੀ, ਜਿਨ੍ਹਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਇਸ ਜ਼ਮੀਨ ਦੇ ਟੁਕੜੇ ਨੂੰ ਖਰੀਦਣ ਦੇ ਵਿੱਚ, ਰਜਿਸਟਰੀ ਕਰਵਾਉਣ ਦੇ ਵਿੱਚ ਆਪਣਾ ਯੋਗਦਾਨ ਪਾਇਆ। ਸਤਪਾਲ ਸੁਰੀਲਾ ਜੀ ਦੇ ਫੁੱਫੜ ਜੀ ਇਸ ਵਕਤ ਡਾਕਟਰ ਸਾਹਿਬ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਤੁਹਾਡਾ ਤਾਂ ਬਹੁਤ ਬਹੁਤ welcome ਹੈ, ਸਵਾਗਤ ਹੈ ਕਿ ਤੁਸੀਂ ਇੱਕ ਬਹੁਤ ਵੱਡੀ ਜਿਹੜੀ ਮਦਦ ਹੈ USA ਤੋਂ ਮੰਗਵਾਈ ਹੈ ਸਰ।
ਮੈਂ ਨਾ ਬੜੀ ਮੁਸ਼ਕਲ ਦੇ ਨਾਲ ਉਹਨਾਂ ਨੂੰ ਰਿਕੁਐਸਟ ਕੀਤੀ ਸੀ।
ਜੀ।
ਤੇ ਉਹ ਫਿਰ ਉਹਨਾਂ ਨੇ ਉਹ ਰਿਕੁਐਸਟ ਮੰਨ ਲਈ ਤੇ ਇਹ ਆਪਣੇ ਵੱਲੋਂ ਉਹਨਾਂ ਨੇ ਸੇਵਾ ਭੇਜੀ ਹੈ।
ਕਿਆ ਬਾਤ ਹੈ।
ਹਾਂਜੀ, ਤੇ ਜਿਹੜੀ ਸੇਵਾ ਮੈਂ ਹੁਣ ਜੱਸਲ ਸਾਹਿਬ ਨੂੰ ਪੇਸ਼ ਕਰ ਦਿੱਤੀ ਹੈ।
ਜੀ,
ਤੇ ਉਹਨਾਂ ਨੇ ਮੈਨੂੰ ਰਸੀਦ ਦੇ ਦਿੱਤੀ ਹੈ।
ਕਿਆ ਬਾਤ ਹੈ। ਇਹ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ ਸਰ। ਸਤਪਾਲ ਜੀ ਨੂੰ ਕਹਿ ਦਿਓ ਕਿ ਤੁਹਾਡੀ ਅਸੀਂ ਬੜਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਸ ਕੁੰਭ ਦੇ ਵਿੱਚ, ਮਹਾਕੁੰਭ ਦੇ ਵਿੱਚ ਆਪਣਾ ਯੋਗਦਾਨ ਪਾਇਆ।
ਬਿਲਕੁਲ ਜੀ, ਮੈਂ ਉਹਨਾਂ ਨੂੰ WhatsApp ਕਰੂੰਗਾ, ਨਾਲ ਹੀ ਫੋਟੋ ਭੇਜੂੰਗਾ ਤਾਂ ਕਿ ਆਹ ਦੇਖੋ ਵੀ ਤੁਹਾਡੀ ਜਿਹੜੀ ਸੇਵਾ ਉਹ ਮਨਜ਼ੂਰ ਹੋ ਗਈ ਹੈ।
ਕਿਆ ਬਾਤ ਹੈ, ਕਿਆ ਬਾਤ
ਤੇ ਉਹਦੇ ਵਿੱਚ ਤੁਸੀਂ ਜਿਹੜੇ ਹੈਲਪ ਕੀਤੀ ਹੈ, ਉਹਦੇ ਵਾਸਤੇ ਜੱਸਲ ਸਾਹਿਬ ਵੀ ਆਪਣੇ ਵੱਲੋਂ ਬਹੁਤ ਬਹੁਤ thanks ਕਰਦੇ ਆ।
ਸੋ ਬਹੁਤ ਬਹੁਤ ਮਿਹਰਬਾਨੀ ਸੁਰੀਲਾ ਸਾਹਿਬ। ਨਾਮ ਤਾਂ ਤੁਹਾਡਾ ਬੜਾ ਪਿਆਰਾ, ਤਖੱਲਸ ਤੁਹਾਡਾ ਬੜਾ ਪਿਆਰਾ ਔਰ ਲੱਗਦਾ ਕਿ ਜਿਸ ਤਰ੍ਹਾਂ ਦੀ ਤੁਹਾਡੀ, ਮਤਲਬ ਕਹਿ ਸਕਦੇ ਕਿ ਨੇਚਰ ਹੈ, ਕਿਉਂਕਿ ਜਦੋਂ ਕਿਸੇ ਨੂੰ ਬੇਨਤੀ ਕੀਤੀ ਜਾਂਦੀ ਹੈ ਤਾਂ ਬੜਾ ਆਪਣਾਪਨ ਮਹਿਸੂਸ ਹੁੰਦਾ ਹੈ ਔਰ ਆਪਣਾ ਸਮਝ ਕੇ ਹੀ ਕਿਸੇ ਨੂੰ ਬੇਨਤੀ ਕੀਤੀ ਜਾਂਦੀ ਹੈ। ਸੋ ਇਸ ਸਮੇਂ ਪੋਸੂ ਦੇ ਪ੍ਰਧਾਨ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਜਿਨ੍ਹਾਂ ਦੀ ਅਣਥੱਕ ਮਿਹਨਤ ਦੇ ਨਾਲ ਜਿਹੜੀ ਹੈ 1815 ਗਜ਼ ਜ਼ਮੀਨ ਦੀ ਰਜਿਸਟਰੀ ਹੋਈ ਹੈ, ਉਹਨਾਂ ਦੇ ਵਿਚਾਰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਜੱਸਲ ਸਾਹਿਬ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਸਾਡੇ ਭੈਣ ਜੀ ਡਾਕਟਰ ਗੁਰਬਚਨ ਜੀ ਦੇ ਘਰੋਂ ਹਾਂ, ਜਿਹੜੇ ਕਿ ਲੜਕੇ ਜਿਨ੍ਹਾਂ ਨੇ ਪੈਸੇ ਭੇਜੇ ਆ, ਉਹਨਾਂ ਦੇ ਭੂਆ ਜੀ, ਉਹਨਾਂ ਨੇ ਜਦੋਂ ਅਸੀਂ ਘਰ ਗਏ ਸੀ ਤੇ ਇਹ ਗੱਲ ਕੀਤੀ ਸੀ ਕਿ ਮੈਂ ਕੋਸ਼ਿਸ਼ ਕਰ ਰਹੀ ਹਾਂ ਕਿ ਉਹਨਾਂ ਦਾ ਵੀ ਯੋਗਦਾਨ ਵਿੱਚ ਪਵੇ। ਤੇ ਕਹਿੰਦੇ ਹੁੰਦੇ ਆ, ਉਹਨਾਂ ਨੇ ਉਹਨਾਂ ਦੀ ਆਪਣੀ ਭੂਆ ਦੇ ਕਹਿਣ ਦੇ ਉੱਤੇ, ਫੁੱਫੜ ਜੀ ਦੇ ਕਹਿਣ ਦੇ ਉੱਤੇ, ਜਿਹੜੇ ਸਤਪਾਲ ਸੁਰੀਲਾ ਜੀ ਨੇ ਇੱਕ ਮਨੁੱਖਤਾ ਨੂੰ ਦੇਖਦੇ ਹੋਏ ਕਿ ਮਨੁੱਖਤਾ ਲਈ ਅਸੀਂ ਕੰਮ ਕਰ ਰਹੇ ਹਾਂ, ਉਹਦੇ ਵਿੱਚ ਜਿਹੜੀ ਮਦਦ ਭੇਜੀ ਹੈ, ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਮੈਂ ਉਹਨਾਂ ਦਾ ਬਹੁਤ ਬਹੁਤ ਦਿਲੋਂ ਰਿਣੀ ਹਾਂ, ਸਤਿਕਾਰ ਕਰਦਾ, ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੇ ਨੇਕ ਕਮਾਈ ਦੇ ਵਿੱਚੋਂ ਇਹ ਪੈਸਾ ਭੇਜਿਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੀਆਂ ਸਾਰੇ YouTube channel ਦੇ ਥਰੂ ਐਕਟੀਵਿਟੀ ਚੱਲ ਰਹੀਆਂ। ਅਸੀਂ ਬੇਨਤੀ ਕਰਾਂਗੇ ਕਿ ਸਰੀਲਾ ਸਾਹਿਬ ਇਹ ਯੂਟਿਊਬ ਚੈਨਲ ਨੂੰ ਜ਼ਰੂਰ ਦੇਖਿਆ ਕਰਨ, ਤਾਂ ਕਿ ਉਹਨਾਂ ਨੂੰ ਜਿਹੜਾ ਮਨੁੱਖਤਾ ਦੇ ਲਈ ਕੋਈ ਕੰਮ ਹੋ ਰਿਹਾ, ਉਹਦੇ ਵਿੱਚ ਜੇਕਰ ਆਪਣੇ ਨੇਕ ਕਮਾਈ ਦੇ ਵਿੱਚੋਂ ਪੈਸਾ ਲੱਗ ਜਾਂਦਾ ਹੈ ਤੇ ਉਹ ਚੰਗੀ ਗੱਲ ਹੈ, ਕਿਉਂਕਿ ਆਪਣਾ ਜੀਵਨ ਜਿਹੜਾ ਆ ਇਹਨੂੰ ਸਫਲ ਕਰਨ ਲਈ ਕੁਛ ਨਾ ਕੁਛ ਤਾਂ ਆਪਾਂ ਨੂੰ ਇੱਥੇ ਆ ਕੇ ਕਰਨਾ ਪੈਣਾ। ਸੋ ਇਹਦੇ ਨਾਲ ਸਾਡੇ ਡਾਕਟਰ ਸਾਹਿਬ ਜਿਹੜੇ ਕਿ ਮੰਥਲੀ ਕੰਟਰੀਬਿਊਸ਼ਨ ਜਿਹੜੇ ਆ 1000 ਰੁਪਈਆ ਭੇਜਦੇ ਆ ਤੇ 4000 ਰੁਪਈਆ ਉਹ ਵੈਸੇ ਮੰਥਲੀ ਕੰਟਰੀਬਿਊਸ਼ਨ ਦਿੰਦੇ, ਉਹਨਾਂ ਨੇ ਵੀ 12,000 ਰੁਪਈਆ ਭੇਜਿਆ, ਕਿਉਂਕਿ ਉਹ ਪਿਛਲੇ ਦਿਨਾਂ ਦੇ ਵਿੱਚ ਕਾਫੀ ਬਿਜ਼ੀ ਸੀਗੇ ਔਰ ਇਹ ਰਜਿਸਟਰੀ ਕਰਾਉਣੀ ਸੀ, ਲੋਕਾਂ ਤੱਕ ਉਹਨਾਂ ਨੇ ਅਪਰੋਚ ਕੀਤੀ, ਬਹੁਤ ਵੱਡਾ ਉਹਨਾਂ ਨੇ ਸਾਡਾ ਮਦਦ ਕੀਤੀ ਹੈ। ਇਹਦੇ ਨਾਲ ਨਾਲ ਕੱਲ੍ਹ ਸਾਡੇ ਕੋਲ ਗੁਪਤ ਦਾਨ ਵੀ ਪਹੁੰਚਿਆ। ਇਸ ਯੋਗ ਜਿਹੜਾ ਜੇ ਅਸੀਂ ਮਨੁੱਖਤਾ ਲਈ ਸਟੈਪ ਲਿਆ ਸੀਗਾ, ਉਹਦੇ ਲਈ 21,000 ਰੁਪਈਆ ਗੁਪਤ ਦਾਨ ਪਹੁੰਚਿਆ। ਔਰ ਇਹਦੇ ਇਸੇ ਤਰੀਕੇ ਦੇ ਨਾਲ ਜਿਹੜੀ ਵਿਚਾਰਧਾਰਾ ਨੂੰ ਅੱਗੇ ਲਿਜਾਣ ਲਈ ਇੱਕ ਹੋਰ ਸਾਡੇ ਕੋਲ ਗੁਪਤ ਦਾਨ 10,000 ਰੁਪਏ ਦਾ ਪਹੁੰਚਿਆ। ਅਸੀਂ ਸਭ ਦਾ ਹੀ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਰਿਣੀ ਹਾਂ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ। ਔਰ ਮੈਂ ਇਸ ਵੀਡੀਓ ਦੇ ਨਾਲ ਸਾਰੇ ਆਪਣੇ ਦਰਸ਼ਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਕੱਲ੍ਹ ਨੂੰ 4 ਵਜੇ ਜਿਹੜੀ ਮੀਟਿੰਗ ਹੋ ਰਹੀ ਹੈ, ਉਹਦੇ ਵਿੱਚ ਜ਼ਰੂਰ ਮੀਟਿੰਗ ਨੂੰ ਜੁਆਇਨ ਕਰੋ, ਤਾਂ ਕਿ ਆਪਾਂ ਮੀਟਿੰਗ ਦੇ ਵਿੱਚ ਬੈਠ ਕੇ ਕੁਛ ਨਾ ਕੁਛ ਜਿਹੜੀ ਗੁਰੂਆਂ ਦੀ ਫਿਲਾਸਫੀ ਹੈ, ਉਹਨੂੰ ਕਿਵੇਂ ਉਹ ਇੱਥੇ ਤੱਕ ਲੈ ਕੇ ਆਏ ਸੀ ਅਤੇ ਬਾਬਾ ਸਾਹਿਬ ਨੇ ਉਸ ਨੂੰ ਕੈਚ ਕਰਕੇ ਫਿਲਾਸਫੀ ਨੂੰ ਕਿਵੇਂ ਸੰਵਿਧਾਨ ਤੱਕ ਪਹੁੰਚੇ ਉਹ। ਇਸ ਕਰਕੇ ਸਾਨੂੰ ਲੋੜ ਆ ਕਿ ਇਸ ਵਿਚਾਰਧਾਰਾ ਨੂੰ ਅੱਗੇ ਲਿਜਾਣ ਦੀ, ਜਿਸ ਕਰਕੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਸ ਵਿਚਾਰਧਾਰਾ ਨੂੰ ਅੱਗੇ ਲਿਜਾਣ ਲਈ ਸਾਰਿਆਂ ਦਾ ਸਹਿਯੋਗ ਮੰਗਦੇ ਹਾਂ, ਸਭ ਦਾ ਧੰਨਵਾਦ ਕਰਦੇ ਹਾਂ। ਔਰ ਡਾਕਟਰ ਸਾਹਿਬ ਦਾ ਸਪੈਸ਼ਲ ਤੌਰ ਤੇ ਧੰਨਵਾਦ ਇਸ ਕਰਕੇ ਹੈ ਕਿ ਮਨੁੱਖਤਾ ਲਈ ਹਫ਼ਤੇ ਦੇ ਵਿੱਚ 3 ਦਿਨ ਜਿਹੜਾ ਡਿਸਪੈਂਸਰੀ 'ਚ ਬੈਠ ਕੇ ਸੇਵਾ ਕਰ ਰਹੇ ਆ, ਇਹ ਬਹੁਤ ਵੱਡੀ ਹੈ, ਨਿਸ਼ਕਾਮ ਸੇਵਾ ਆ। ਨਹੀਂ ਤਾਂ ਆਮ ਤੌਰ ਤੇ ਡਾਕਟਰ ਜਿਹੜੇ ਆ, ਜਿੱਥੇ ਪੈਸਾ ਮਿਲਦਾ ਉੱਥੇ ਹੀ ਜਾਂਦੇ ਆ। ਇੱਥੇ ਦਵਾਈਆਂ ਫ੍ਰੀ ਜਾ ਰਹੀਆਂ ਔਰ ਡਾਕਟਰ ਸਾਹਿਬ ਫ੍ਰੀ ਚੈੱਕਅਪ ਕਰ ਰਹੇ ਔਰ ਟਾਈਮ ਦੇ ਰਹੇ ਆ। ਇਹਨਾਂ ਦੇ ਪੂਰੇ ਪਰਿਵਾਰ ਦੇ ਅਸੀਂ ਧੰਨਵਾਦੀ ਹਾਂ। ਔਰ ਖਾਸ ਕਰਕੇ ਅਸੀਂ ਸਰੀਲਾ ਸਾਹਿਬ ਦਾ ਜਿਹੜਾ ਪਿੰਡ ਆ ਕਰਾੜੀ ਤੋਂ, ਅਸੀਂ ਉਹਨਾਂ ਲੋਕਾਂ ਨੂੰ ਵੀ ਦੱਸਣਾ ਚਾਹੁੰਦੇ ਹਾਂ ਕਿ ਤੁਹਾਡੇ ਪਿੰਡ ਦੇ ਵਿੱਚੋਂ ਇਹੋ ਜਿਹੇ ਯੋਗ ਜਿਹੜੇ ਲੋਕ ਆ, ਉਹ ਬਾਹਰ ਗਏ, ਜਿਹੜੇ ਅੱਜ ਵੀ ਆਪਣੇ ਦੇਸ਼ ਨੂੰ ਯਾਦ ਕਰਦੇ ਆ ਔਰ ਲੋਕਾਂ ਨੂੰ ਯਾਦ ਕਰਦੇ ਆ ਔਰ ਉਹਨਾਂ ਦੇ ਲਈ ਉਹ ਹੈਲਪ ਭੇਜਦੇ ਆ। ਅਸੀਂ ਸਭ ਦਾ ਹੀ ਧੰਨਵਾਦ ਕਰਦੇ ਹਾਂ।
ਸੋ ਜੱਸਲ ਸਾਹਿਬ ਨੇ ਵਾਕਈ ਹਰ ਸ਼ਖਸੀਅਤ ਦਾ ਧੰਨਵਾਦ ਕੀਤਾ ਹੈ, ਕਿਉਂਕਿ ਪਾਵਰ ਆਫ ਸੋਸ਼ਲ ਯੂਨਿਟੀ ਪਿਛਲੇ 3-4 ਮਹੀਨਿਆਂ ਦੇ ਵਿੱਚ ਆਪ ਸਭ ਤੱਕ ਪਹੁੰਚ ਕਰਦੀ ਰਹੀ ਔਰ ਤੁਸੀਂ ਬੜਾ ਮਾਣ ਕੀਤਾ, ਸਤਿਕਾਰ ਕੀਤਾ, ਕਿਉਂਕਿ ਤੁਸੀਂ ਸਿਰਫ ਤਾਂ ਸਿਰਫ ਮਨੁੱਖਤਾ ਨੂੰ ਪਿਆਰ ਕਰਦੇ ਸੀ। ਔਰ ਬਾਕੀ ਰਹੀ ਗੱਲ ਸੁਰੀਲਾ ਸਾਹਿਬ ਦੀ, USA ਵਿੱਚ ਔਰ ਅਕਾਲ ਪੁਰਖ ਉਹਨਾਂ ਤੇ ਇੰਨੀ ਕੁ ਦਇਆ, ਇੰਨੀ ਬਖਸ਼ਿਸ਼ ਕਰੇ ਉਹਨਾਂ ਦੇ ਪਰਿਵਾਰ ਤੇ, ਉਹਨਾਂ ਦੇ ਉੱਪਰ ਕਿ ਮਤਲਬ ਉਹ ਜਿਸ ਖਜ਼ਾਨੇ ਚੋਂ ਇਹ ਮਾਇਆ ਆਈ ਹੈ ਨਾ, ਉਹ ਖਜ਼ਾਨੇ ਸਤਿਗੁਰ ਹਮੇਸ਼ਾ ਭਰਪੂਰ ਰੱਖੇ। ਸੁਰੀਲਾ ਸਾਹਿਬ, ਤੁਸੀਂ ਕਰਾੜੀ ਨੂੰ ਬਿਲੋਂਗ ਕਰਦੇ ਹੋ, ਬਹੁਤ ਅੱਛੀ ਗੱਲ ਹੈ। ਔਰ ਬਾਕੀ ਦੋਸਤਾਂ ਨੂੰ ਵੀ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੇਕਰ ਤੁਸੀਂ ਵੀ ਇਸ ਮਹਾਕੁੰਭ ਦੇ ਵਿੱਚ, ਕਿਉਂਕਿ ਇੱਥੇ ਮਨੁੱਖਤਾ ਦੀ ਭਲਾਈ ਦੀ ਗੱਲਬਾਤ ਹੁੰਦੀ ਹੈ, ਬੱਚਿਆਂ ਦੇ ਭਵਿੱਖ ਨੂੰ ਲੈ ਕੇ ਗੱਲਬਾਤ ਹੁੰਦੀ ਹੈ ਔਰ ਜ਼ਰੂਰਤਮੰਦ ਲੋਕਾਂ ਦੀ, ਭਾਵੇਂ ਉਹ ਕਿਸੇ ਵੀ ਬਿਮਾਰੀ ਦੇ ਨਾਲ ਕਿਉਂ ਨਾ ਜੂਝਦਾ ਹੋਵੇ, ਉਸ ਦੀ ਬਕਾਇਦਾ ਤੌਰ ਤੇ ਜਾਣਕਾਰੀ ਲੈਣ ਤੋਂ ਬਾਅਦ ਉਸ ਦੀ ਵੀ ਮਦਦ ਕੀਤੀ ਜਾਂਦੀ ਹੈ। ਸੋ ਤੁਹਾਡੇ ਦੁਆਰਾ ਦਿੱਤਾ ਇੱਕ ਇੱਕ ਪੈਸਾ ਜਿਹੜਾ ਪਾਵਰ ਆਫ ਸੋਸ਼ਲ ਯੂਨਿਟੀ ਤੁਹਾਡੇ ਇੱਕ ਇੱਕ ਪੈਸੇ ਦਾ ਸਤਿਕਾਰ ਕਰਦੀ ਹੈ ਔਰ ਅਸੀਂ ਤੁਹਾਡੇ ਰਿਣੀ ਹਾਂ। ਤੁਸੀਂ ਆਪਣੇ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਜਿਹੜਾ ਯੋਗਦਾਨ ਪਾਉਂਦੇ ਹੋ ਔਰ ਭਵਿੱਖ ਦੇ ਵਿੱਚ ਵੀ ਤੁਸੀਂ ਇਹ ਯੋਗਦਾਨ ਇਸੇ ਤਰ੍ਹਾਂ ਹੀ ਬਰਕਰਾਰ ਰੱਖੋਗੇ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, YouTube channel POSU-NAMA ਲਈ Ambedkar ਊਰਜਾ ਭਵਨ, ਬਾਰਨ, ਪਟਿਆਲਾ ਤੋਂ।